ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਦੇਖੋ, ਪਾਣੀ ਵਧਣ ਦਾ ਕਰਕੇ ਜਿਹੜੀਆਂ ਘਰਾਂ ਦੇ ਵਿੱਚ ਮੱਝਾਂ ਸੀ, ਉਹ ਮੱਝਾਂ ਬਾਹਰ ਕੱਢੀਆਂ ਜਾ ਰਹੀਆਂ ਵਾ, ਕਿਉਂਕਿ ਪਸ਼ੂਆਂ ਦਾ ਬਹੁਤ ਖਤਰਾ ਹੋ ਜਾਂਦਾ ਜਦੋਂ ਪਾਣੀ ਘਰਾਂ ਦੇ ਵਿੱਚ ਵਧ ਜਾਂਦਾ, ਨਾ ਤੇ ਉੱਥੇ ਚਾਰਾ ਪਹੁੰਚਾਇਆ ਜਾ ਸਕਦਾ, ਪਸ਼ੂ ਡੁੱਬਣ ਦਾ ਡਰ ਹੈ। ਇਸ ਕਰਕੇ ਪਾਣੀ ਬਹੁਤ ਵੱਡੀ ਤਾਦਾਦ ਦੇ ਵਿੱਚ ਰਾਤ ਦਾ ਵਧਿਆ ਹੋਇਆ ਵਾ। ਇਸ ਕਰਕੇ ਮੈਂ ਸੰਗਤਾਂ ਨੂੰ ਵਾਰ-ਵਾਰ ਬੇਨਤੀ ਕਰ ਰਿਹਾ ਵੀ ਅਲਰਟ ਰਹੋ, ਜਿਹੜੇ ਵੀ ਦਰਿਆਈ ਇਲਾਕੇ ਆ। ਆਹ ਤੁਸੀਂ ਦੇਖ ਸਕਦੇ ਆ, ਕਈ ਦਿਨ ਹੋ ਗਏ ਚਲੋ ਪਾਣੀ ਥੋੜਾ ਸੀ, ਪਰ ਰਾਤ ਦਾ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਾ ਵਾ। ਘਰ ਡੁੱਬ ਗਏ ਆ, ਪਸ਼ੂਆਂ ਨੂੰ ਬੰਨਣ ਵਾਸਤੇ ਜਗ੍ਹਾ ਨਹੀਂ ਹੈਗੀ। ਤੇ ਇਸੇ ਕਰਕੇ ਆ ਵੱਡੀਆਂ ਬੇੜਿਆਂ ਰਾਹੀਂ ਜਿਹੜੇ ਪਸ਼ੂ ਆ, ਉਹ ਵਿੱਚੋਂ ਬਾਹਰ ਕੱਢੇ ਜਾ ਰਹੇ ਆ ਘਰਾਂ ਦੇ ਵਿੱਚੋਂ।
ਜਿੱਦਣ ਪਹਿਲਾ ਦਿਨ ਬੰਨ ਦਿੱਤਾ ਸੀ ਨਾ, ਉਸ ਦਿਨ ਕਿ ਇੱਥੋਂ ਸਾਹ ਬੰਦ ਹੁੰਦੇ ਸੀ ਕਿ ਅਸੀਂ ਅੱਗੇ ਕਰਜ਼ਾਈ ਆ, ਅੱਗੇ ਵੀ ਹੋ ਜਾਣਾ।
ਪਿੱਛੋਂ ਵੇਖਿਆ ਸੀ ਖਿੜਿਆ ਗੁਲਾਬ ਜੀ, ਹਾਕਮਾਂ ਦੇ ਚਿਹਰੇ ਤੇ ਨਕਾਬ ਆਉਂਦਾ ਵੇਖਿਆ, ਦੁੱਖਾਂ ਨਾਲ ਜੂਝਦਾ ਪੰਜਾਬ ਆਉਂਦਾ ਵੇਖਿਆ ਅੱਜ ਮੇਰੇ ਨੈਣਾਂ ਨੇ।
ਕਹਿੰਦੇ ਹੀਰੋ ਨੇ ਹੀਰੋ ਹੀ ਰਹਿਣਾ। ਤੁਸੀਂ ਭਾਵੇਂ ਉਹਨੂੰ ਲੱਖ ਵਿਲਨ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਲਓ, ਜਿਹੜਾ ਹੀਰੋ ਹੁੰਦਾ ਨਾ ਅਸਲ ਦੇ ਵਿੱਚ, ਆਪਣੀ ਅਸਲ ਜ਼ਿੰਦਗੀ ਦੇ ਵਿੱਚ, ਉਹ ਹਮੇਸ਼ਾ ਹੀਰੋ ਹੀ ਰਹਿੰਦਾ। ਆਪਾਂ ਤੁਹਾਨੂੰ ਦਿਖਾਉਨੇ ਆ ਹੁਣ ਹੋਰਾਂ ਸਟੇਟਾਂ ਦੇ ਵਿੱਚ ਜਦੋਂ ਆਪਦਾ ਕੋਈ ਕੁਦਰਤੀ ਆਪਦਾ ਆਉਂਦੀ ਹੈ, ਕੋਈ ਮੁਸ਼ਕਲ ਆਉਂਦੀ ਹੈ, ਤਾਂ ਜਿਹੜੀ ਪਾਣੀ ਦੀ ਬੋਤਲ ਆ ਕਹਿੰਦੇ ਢਾਈ ਢਾਈ ਸੌ ਦੀ ਵਿਕਣੀ ਸ਼ੁਰੂ ਹੋ ਜਾਂਦੀ। ਆਪਾਂ ਖੁਦ ਵੀ ਇਹ ਕਈ ਵਾਰੀ ਦੇਖਿਆ। ਤੇ ਆਹ ਤੁਸੀਂ ਦੇਖ ਸਕਦੇ ਆ, ਇਹ ਹੈਗਾ ਤੁਹਾਡਾ ਆਪਣਾ ਕੈਂਪ ਸੁਲਤਾਨਪੁਰ ਲੋਧੀ। ਆ ਤੁਸੀਂ ਦੇਖ ਸਕਦੇ ਆ ਨਾ, ਪਾਣੀ ਦੇ ਢੇਰਾਂ ਦੇ ਢੇਰ ਲੱਗੇ ਹੋਏ ਨੇ। ਕਈ ਟਰਾਲੀਆਂ ਪਿੰਡਾਂ 'ਚ ਵੰਡੀਆਂ ਜਾ ਚੁੱਕੀਆਂ ਨੇ ਤੇ ਕਈ ਫਿਰੋਜ਼ਪੁਰ ਵਾਲੇ ਪਾਸੇ ਜਿਹੜਾ ਹੜ੍ਹ ਆਇਆ ਵਾ, ਕਈ ਟਰਾਲੀਆਂ ਉੱਧਰ ਜਾ ਚੁੱਕੀਆਂ ਨੇ। ਆ ਤੁਸੀਂ ਦੇਖ ਰਹੇ ਹੋ, ਪਾਣੀ ਦਾ ਕੋਈ ਅੰਤ ਹੀ ਨਹੀਂ, ਨਾ ਪਸ਼ੂਆਂ ਵਾਸਤੇ ਚਾਰੇ ਦਾ ਹੀ ਕੋਈ ਅੰਤ ਵਾ। ਆ ਦੇਖੀ ਚੱਲੋ ਤੁਸੀਂ, ਤੁਹਾਨੂੰ ਮੈਂ ਦਿਖਾ ਰਿਹਾ। ਜਿਹੜਾ ਅਸਲੀ ਹੀਰੋ ਆ ਨਾ, ਉਹਨੇ ਹੀਰੋ ਹੀ ਰਹਿਣਾ। ਲੱਖ ਉਹਨੂੰ ਵਿਲਨ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਹੀਰੋ ਨੇ ਹਮੇਸ਼ਾ ਹੀਰੋ ਹੀ ਰਹਿਣਾ। ਪੂਰੀ ਦੁਨੀਆ ਦੇ ਵਿੱਚ ਪੰਜਾਬੀ ਹੀਰੋ ਨੇ ਹੀਰੋ, ਇਹਨਾਂ ਦਾ ਕੋਈ ਤੋੜ ਨਹੀਂ, ਇਹਨਾਂ ਦਾ ਕੋਈ ਜਵਾਬ ਨਹੀਂ। ਮੁਸੀਬਤ ਦੇ ਵੇਲੇ ਇਹ ਕਿਵੇਂ ਆਪਣੇ ਭੈਣਾਂ ਭਰਾਵਾਂ ਨਾਲ ਖੜਦੇ ਨੇ।
ਆ ਬੱਚੇ ਘਰਾਂ ਦੇ ਵਿੱਚ ਫਸੇ ਹੋਏ ਸੀ, ਇਹਨਾਂ ਨੂੰ ਰੈਸਕਿਊ ਕੀਤਾ ਤੇ ਇੰਨੇ ਬੁਰੇ ਹਾਲਾਤ 'ਚ ਦੋ ਤਿੰਨ ਦਿਨ ਹੋ ਗਏ, ਘਰ ਦੇ ਵਿੱਚ ਪਾਣੀ ਤੱਕ ਨਹੀਂ, ਖਾਣ ਨੂੰ ਰਾਸ਼ਨ ਤੱਕ ਨਹੀਂ, ਇੰਨੇ ਬੁਰੇ ਹਾਲਾਤ ਆ। ਇਹ ਬੱਚੇ ਮਾਸੂਮ, ਇਹਨਾਂ ਨੂੰ ਪਾਣੀ ਪੂਣੀ ਪਿਲਾ ਕੇ ਲਿਆਂਦਾ ਹੁਣ ਤੇ ਇਹਨਾਂ ਦੇ ਘਰ ਦੇ ਵਿੱਚ ਪਾਣੀ ਤੱਕ ਨਹੀਂ। ਨੰਬਰ ਲੈ ਲੈਣਾ ਕੀ ਪਾਣੀ ਪੂਣੀ ਆਪ ਲਿਆ ਦਈਏ ਇੱਕ ਵਾਰ, ਫਿਰ ਗਾਂ ਆਪਾਂ ਉਧਰੋਂ ਗੇੜਾ ਕੱਢ ਕੇ ਬਾਹਰ। ਕੰਮ ਕੰਬ ਰਿਹਾ ਹਨਾ?
ਹਾਂਜੀ ਹਾਂਜੀ ਹਾਂਜੀ।
ਪੂਰਾ ਬਿਮਾਰ ਆ।
ਬਿਮਾਰ ਆ ਵੀਰੇ, ਹਾਂਜੀ।
ਹੱਥ ਲਾ ਕੇ ਦੇਖੋ ਭਾਜੀ।
ਨਹੀਂ ਭਾਜੀ, ਮੈਂ ਵੀ ਚੱਕਿਆ ਨੇ, ਬਹੁਤ ਕੰਬ ਰਿਹਾ ਬੱਚੇ ਦਾ, ਅੱਧਾ ਪਤਾ ਲੱਗ ਰਿਹਾ।
ਜਿੱਥੇ ਸਾਡੀ ਬੋਟ ਚੱਲਦੀ ਵੀ ਨਹੀਂ, ਪਾਣੀ ਜ਼ਿਆਦਾ ਵਹਾਅ ਤੇਜ਼ ਆ ਪਾਣੀ ਦਾ, ਪੱਥਰ ਤੇਜ਼ ਆ, ਨਹੀਂ ਚੱਲਦੀ, ਬੜੀ ਔਖੇ ਕੱਢ ਕੇ ਲਿਆਏ।